ਲੁਧਿਆਣਾ ਨਗਰ ਨਿਗਮ ਦੇ ਨਵੇਂ ਕਮਿਸ਼ਨਰ ਅਦਿੱਤਿਆ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅ, ਅੱਜ ਅਹੁਦਾ ਸੰਭਾਲ ਚੁੱਕੇ ਹੋ, ਅੱਗੇ ਹੁਣ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਰਹੇਗੀ? ਨਗਰ ਨਿਗਮ ਲੁਧਿਆਣਾ ਬਹੁਤ ਵੱਡਾ ਹੈਗਾ ਵਾ, ਕਿਸ ਤਰ੍ਹਾਂ ਕੰਮ ਕਾਰ ਰਹੇਗਾ?
ਅ, ਸਭ ਤੋਂ ਪਹਿਲੇ ਮੈਂ ਬਹੁਤ ਖੁਸ਼ ਹੂੰ ਕਿ ਮੈਨੂੰ ਇਹ ਮੌਕਾ ਮਿਲਾ। ਮੈਂ ਸੀ ਐਮ ਸਾਹਿਬ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੂੰ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਅ, ਜਿੱਦਾਂ ਅਗਰ ਮੈਂ ਕੰਮ ਦੀ ਗੱਲ ਕਰੂੰ ਤਾਂ ਮੇਰੀ ਜਿਹੜੀ ਤਿੰਨ ਚਾਰ ਪ੍ਰਾਇਰਟੀਜ਼ ਹੈ, ਉਹ ਮੇਰੀ ਟੋਪ ਪ੍ਰਾਇਰਟੀਜ਼ ਰਹਿਣੀ ਹੈ। ਸਭ ਤੋਂ ਪਹਿਲੀ ਮੇਰੀ ਪ੍ਰਾਇਰਟੀ ਰਹਿਣੀ ਹੈ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਦਾ ਕੰਮ ਹੈ, ਉਹ ਅਸੀਂ ਸਾਰਾ ਸਿਰੇ ਚੜ੍ਹਾਉਣਾ ਹੈ। ਮੇਰੇ ਤੋਂ ਪਹਿਲੇ ਜਿਹੜੇ ਕਮਿਸ਼ਨਰ ਸਾਹਿਬ ਸੀਗੇ, ਉਹਨਾਂ ਨੇ ਬਹੁਤ ਸਾਰੇ ਕੰਮ ਸ਼ੁਰੂ ਕੀਤੇ, ਮੈਨੂੰ ਉਹ ਸਾਰੇ ਕੰਮ ਸਿਰੇ ਚੜ੍ਹਾਉਣੇ। ਫਿਰ ਮੇਰੀ ਪ੍ਰਾਇਰਟੀ ਸੀਗੀ ਜਿਹੜੀ ਰਿਕਵਰੀ ਦੀ ਹੈ, ਜਿਹੜੇ ਫਾਈਨੈਂਸ਼ੀਅਲੀ ਇੰਡੀਪੈਂਡੈਂਸ ਕਾਰਪੋਰੇਸ਼ਨ ਨੂੰ ਕਰਾਉਣਾ ਹੈ, ਤੋ ਜਿੱਦਾਂ ਪ੍ਰੋਪਰਟੀ ਟੈਕਸ ਦੀ ਰਿਕਵਰੀ ਹੋਵੇ ਜਾਂ ਬਿਲਡਿੰਗ ਬ੍ਰਾਂਚ ਦੀ ਰਿਕਵਰੀ ਹੋਵੇ, ਤਹਿ ਬਾਜ਼ਾਰੀ ਦੀ ਰਿਕਵਰੀ ਹੋਵੇ, ਉਹ ਸਾਰੀ ਰਿਕਵਰੀਜ਼ 'ਤੇ ਮੇਰਾ ਫੋਕਸ ਰਹੇਗਾ। ਉਸ ਤੋਂ ਇਲਾਵਾ ਹੋਰ ਵੀ ਜਿਹੜੇ ਫਾਈਨੈਂਸ਼ੀਅਲ ਸੋਰਸਸ ਅਸੀਂ ਲੱਭਣਗੇ ਕਿ ਸਾਨੂੰ ਪੈਸੇ ਆ ਸਕੇ ਕਿਤੇ ਨਾ ਕਿਤੇ। ਫਿਰ ਮੇਰੀ ਪ੍ਰਾਇਰਟੀ ਹੈ ਸ਼ਹਿਰ ਦੀ ਸਫਾਈ। ਸਫਾਈ ਮੇਰੇ ਲਈ ਸਭ ਤੋਂ ਜ਼ਰੂਰੀ ਹੈ, ਇਹਦੇ ਵਿੱਚ ਮੈਂ ਬਿਲਕੁਲ ਕੰਪਰੋਮਾਈਜ਼ ਨਹੀਂ ਕਰੂੰਗਾ। ਮੈਂਨੇ ਅੱਜ ਸੁਬਹ ਮੀਟਿੰਗ ਕੀਤੀ ਸੀਗੀ, ਸਾਰੇ ਆਪਣੇ ਜਿਹੜੀ ਟੀਮ ਹੈ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਤੁਸੀਂ ਸ਼ਹਿਰ ਨੂੰ ਸਾਫ਼ ਕਰਨਾ ਹੈ ਔਰ ਇਹਦਾ ਤੁਸੀਂ, ਮੈਂ ਗਾਰੰਟੀ ਲੈਂਦਾ ਕਿ ਇਹਦਾ ਤੁਸੀਂ ਰਿਜ਼ਲਟ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਦੇਖੋਗੇ ਜਿਹੜੀ ਸਫਾਈ ਦਾ ਹੈ। ਫਿਰ ਮੇਰਾ ਇੱਕ ਫੋਕਸ ਹੈ, ਜਿਹੜੇ ਲੋਕ ਹੈ ਆਪਣੇ ਮਿਊਨਸੀਪਲ ਕਾਰਪੋਰੇਸ਼ਨ ਦੇ ਵਿੱਚ ਆਪਣੇ ਕੰਮ ਕਰਨ ਆਉਂਦੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਨਹੀਂ ਆਏ, ਉਹ ਸਾਰੇ ਕੰਮ ਉਹਨਾਂ ਦੇ ਟਾਈਮਲੀ ਹੋ ਜਾਏ, ਕੋਈ ਖੱਜਲ ਖੁਆਰ ਨਾ ਹੋਏ। ਅੱਜ ਮੈਂ ਵੀ ਜਿਹੜਾ ਸੇਵਾ ਕੇਂਦਰ ਹੈ ਉਹ ਵੀ ਇੱਕ ਵਾਰ ਮੀਟ ਇਹ ਸਾਰਾ ਹੋਣ ਤੋਂ ਬਾਅਦ ਮੈਂ ਉੱਧਰ ਵੀ ਵਿਜ਼ਿਟ ਕਰੂੰਗਾ।
ਸਰ, ਅ, ਸ- ਸ਼ਹਿਰ ਦੀਆਂ ਸੜਕਾਂ ਬਹੁਤ ਸਾਰੀਆਂ ਟੁੱਟੀਆਂ ਹੋਈਆਂ ਨੇ, ਡਿਵੈਲਪਮੈਂਟ ਹੋਣ ਵਾਲਾ ਕੰਮ ਹੈਗਾ ਵਾ, ਇਹ ਕਿੰਨੀ ਦੇਰ ਤੱਕ ਪੂਰਾ ਕੀਤਾ ਜਾਵੇਗਾ? ਇੱਕ ਚੈਲੰਜ ਤੁਸੀਂ ਰੱਖਿਆ ਸੌ ਦਿਨ ਦਾ ਚੈਲੰਜ ਜਿਹੜਾ ਵਾ ਉਹ ਅਚੀਵ ਕਰਨਾ ਵਾ, ਉਹ ਕੀ ਟਾਰਗੇਟ ਹੋਵੇਗਾ, ਕਿਸ ਤਰ੍ਹਾਂ?
ਉਹ ਜਿੰਨਾ ਵੀ ਕੰਮ ਇਹਨਾਂ ਦੇ ਆਲਰੇਡੀ ਚੱਲ ਰਹੇ, ਜਿੱਦਾਂ ਟੈਂਡਰਿੰਗ 'ਤੇ ਸਟੇਜ 'ਤੇ, ਵਰਕ ਆਰਡਰ ਦੀ ਸਟੇਜ 'ਤੇ ਜਾਂ ਐਸਟੀਮੇਟ ਦੀ ਸਟੇਜ 'ਤੇ, ਉਹ ਮੈਂਨੇ ਇਹਨਾਂ ਨੂੰ ਸੌ ਦਿਨ ਦੇ ਟਾਰਗੇਟ ਦਿੱਤਾ ਹੈ। ਮੈਂ ਵੀਕਲੀ ਉਹਦਾ ਰਿਵਿਊ ਕਰਨਾ ਹੈ। ਮੈਂ ਜਿਹੜੇ ਵਰਕ ਆਰਡਰ ਦੀ ਸਟੇਜ 'ਤੇ ਉਹਨਾਂ ਦਾ ਅਗਲੇ ਵੀਕ ਮੈਂ ਵਰਕ ਆਰਡਰ ਦੇ ਕੇ ਕੰਮ ਸ਼ੁਰੂ ਹੋਣਾ ਚਾਹੀਏ, ਉਹ ਮੈਂਨੇ ਅੱਜ ਦੁਪਹਿਰ ਬਾਅਦ ਰਿਵਿਊ ਰੱਖਿਆ। ਮੈਂ ਸਾਰੇ ਕੰਮਾਂ ਦਾ ਰਿਵਿਊ ਕਰੂੰਗਾ ਔਰ ਕੋਈ ਵੀ ਇਸ ਤਰ੍ਹਾਂ ਦਾ ਕੰਮ ਡਿਲੇ ਨਹੀਂ ਹੋਗਾ।
ਸਰ, ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਅੱਗੇ ਆਉਣ ਵਾਲਾ ਸੀਜ਼ਨ ਤਿਉਹਾਰਾਂ ਦਾ ਹੈਗਾ ਵਾ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਸਾਰੀ ਸਮੱਸਿਆ ਹੈਗੀ ਆ, ਸ਼ਹਿਰ ਦੇ ਵਿੱਚ ਇਲੀਗਲ ਜਿਹੜੇ ਅ, ਰੇਹੜੀਆਂ ਲੱਗੀਆਂ ਨੇ, ਤਾਂ ਉਹਨਾਂ 'ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ? ਡਿਵੈਲਪਮੈਂਟ ਨੂੰ ਲੈ ਕੇ ਕਿਸ ਤਰ੍ਹਾਂ ਚ- ਚਲਾਇਆ ਜਾਵੇਗਾ ਕਾਰਪੋਰੇਸ਼ਨ?
ਜਿੱਦਾਂ ਤੁਸੀਂ ਦੱਸਿਆ ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਮੈਨੂੰ ਵੀ ਪਤਾ ਹੈ, ਮੈਂਨੇ ਵੀ ਆਪ ਵੀ ਦੇਖਿਆ ਦੋ ਸਾਲ ਕਿ ਬਈ ਕਿੱਦਾਂ ਟ੍ਰੈਫਿਕ ਦੀ ਪ੍ਰੋਬਲਮ ਆਤੀ ਹੈ। ਤੋ ਅਗਰ ਕੋਈ ਇਨਕਰੋਚਮੈਂਟ ਦੀ ਪ੍ਰੋਬਲਮ ਹੈ, ਟ੍ਰੈਫਿਕ ਉਸ ਤੋਂ ਵੱਧ ਰਿਹਾ ਹੈ, ਤਾਂ ਉਹ ਇਨਕਰੋਚਮੈਂਟ ਅਸੀਂ ਰਿਮੂਵ ਕਰਾਂਗੇ। ਉਸ ਤੋਂ ਇਲਾਵਾ ਲੋਕਾਂ ਨੂੰ ਸਹੂਲਤ ਪਹੁੰਚਾਉਣ ਲਈ ਅਸੀਂ ਟੈਂਪਰੇਰੀ ਪਾਰਕਿੰਗ ਦਾ ਵੀ ਪ੍ਰੋਵੀਜ਼ਨ ਕਰਾਂਗੇ। ਟ੍ਰੈਫਿਕ ਮਾਰਸ਼ਲਸ ਵੀ ਫੀਲਡ ਮੇਂ ਲਾਏਂਗੇ ਕਿ ਇਹ ਟ੍ਰੈਫਿਕ ਰੈਗੂਲੇਟ ਹੋਤਾ ਰਹੇ।
ਸਰ, ਟ੍ਰੈਫਿਕ ਲਾਈਟਸ ਬਹੁਤ ਸਾਰੀਆਂ ਬੰਦ ਹੈਗੀਆਂ ਨੇ ਲੁਧਿਆਣਾ ਦੇ ਵਿੱਚ, ਡਿਵੈਲਪਮੈਂਟ ਬਹੁਤ ਹੋਈ ਆ, ਪੁਲ ਬਣੇ ਨੇ, ਟ੍ਰੈਫਿਕ ਲਾਈਟ ਦੀ ਉੱਥੇ ਜਾਮ ਲੱਗਦਾ ਵਾ, ਕੀ ਉਹਨੂੰ ਵੀ ਜਲਦੀ ਸ਼- ਸ਼ੁਰੂ ਕਰਾ ਦਿੱਤਾ ਜਾਵੇਗਾ?
ਹਾਂਜੀ, ਜਿਹੜੀ ਟ੍ਰੈਫਿਕ ਲਾਈਟਸ ਜੇਕਰ ਇਸ ਤਰ੍ਹਾਂ ਖਰਾਬ ਹੈ, ਉਹਦਾ ਵੀ ਮੈਂ ਰਿਵਿਊ ਕਰੂੰਗਾ ਔਰ ਕੋਈ ਖਰਾਬ ਹੈ ਤਾਂ ਉਹ ਅਸੀਂ ਠੀਕ ਕਰਾਂਗੇ।
ਲੁਧਿਆਣਾ ਇੱਕ ਬੁੱਢੇ ਨਾਲੇ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ, ਅ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਹੁਣ ਅ, ਤਿਆਰੀ ਕੀਤੀ ਜਾਵੇਗੀ? ਕਿ ਬੁੱਢਾ ਨਾਲਾ ਹੁਣ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋਵੇਗਾ? ਤੁਸੀਂ ਹੁਣ ਅਹੁਦਾ ਸੰਭਾਲ ਚੁੱਕੇ ਹੋ, ਲੁਧਿਆਣਾ ਦੇ ਲੋਕਾਂ ਨੂੰ ਹੁਣ ਸਾਫ਼ ਪਾਣੀ ਮਿਲੇਗਾ, ਬੁੱਢਾ ਦਰਿਆ ਬਿਲਕੁਲ ਸਾਫ਼ ਹੋ ਜਾਏਗਾ?
ਹਾਂਜੀ, ਜਿੱਦਾਂ ਬੁੱਢਾ ਨਾਲਾ ਦਾ ਪ੍ਰੋਜੈਕਟ ਮੇਰੀ one of the most important priority ਹੈ। ਜਿੱਦਾਂ ਤੁਸੀਂ ਇੱਕ ਵਾਰੀ ਨਾਲਾ ਯੂਜ਼ ਕੀਤਾ, ਦੂਜੀ ਵਾਰ ਦਰਿਆ ਯੂਜ਼ ਕੀਤਾ, ਤੋ ਸਾਡੀ ਕੋਸ਼ਿਸ਼ ਹੈ ਨਾਲੇ ਨੂੰ ਬੁੱਢਾ ਦਰਿਆ ਬਣਾਉਣਾ ਹੈ। ਜਿਹੜਾ ਪ੍ਰੋਜੈਕਟ ਸਾਡਾ ਸਿਰੇ ਚੜ੍ਹ ਚੁੱਕਾ ਹੈ, ਸਾਰੇ ਐਸ ਟੀ ਪੀ ਚੱਲ ਚੁੱਕੇ ਹੈ। ਕੁਛ ਜਿਹੜੀ ਪ੍ਰੋਬਲਮ ਆ ਰਹੀ ਸੀਗੀ, ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਗੋਹਾ ਜਾ ਰਿਹਾ, ਉਹਦਾ ਵੀ ਅਸੀਂ ਸੋਲੂਸ਼ਨ ਲੱਭ ਰਹੇ ਹਾਂ ਔਰ ਜਲਦੀ ਤੋਂ ਜਲਦੀ ਉਹਦਾ ਸੋਲੂਸ਼ਨ ਕਰਕੇ ਇਹ ਪ੍ਰੋਜੈਕਟ ਨੂੰ ਅਸੀਂ ਸਿਰੇ ਚੜ੍ਹਾਏਂਗੇ ਔਰ ਇਹ ਪ੍ਰੋਜੈਕਟ ਸਕਸੈਸਫੁਲ ਹੋਏਗਾ।
ਲੁਧਿਆਣਾ ਵਾਸਤੇ ਕੋਈ ਖਾਸ ਅਪੀਲ? ਅਗਰ ਲੁਧਿਆਣਾ ਦੇ ਲੋਕਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ, ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ?
ਮੇਰੀ ਸਭ ਤੋਂ ਪਹਿਲੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ, ਉਹ ਸਾਡਾ ਆਪਣਾ ਸ਼ਹਿਰ ਹੈ। ਕਿਸੇ ਬਾਹਰਲੇ ਬੰਦੇ ਨੇ ਆ ਕੇ ਇਹਦੇ ਲਈ ਕੰਮ ਨਹੀਂ ਕਰਨਾ। ਇਹ ਤੁਸੀਂ ਸਾਰਿਆਂ ਨੇ ਨਾਲ ਚੱਲਣਾ ਹੈ, ਮੇਰਾ ਸਪੋਰਟ ਕਰਨਾ ਹੈ, ਮੈਂ ਤੁਹਾਡਾ ਸਪੋਰਟ ਕਰੂੰਗਾ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਜੇਕਰ ਮੈਨੂੰ ਸੰਪਰਕ ਕਰਨਾ ਚਾਹਤੇ ਹੋ ਤਾਂ ਵੈਬਸਾਈਟ 'ਤੇ ਤੁਸੀਂ ਜਾ ਕੇ ਮੇਰੇ ਨੰਬਰ ਲੈ ਸਕਦੇ ਹੋ। ਮੇਰੇ WhatsApp number website 'ਤੇ ਅਵੇਲੇਬਲ ਹੈ, ਸਾਨੂੰ ਮੇਰੇ ਨੂੰ ਈਮੇਲ ਕਰ ਸਕਦੇ ਹੋ। ਜਿਹੜੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ, ਤੁਸੀਂ ਮੈਨੂੰ ਡਾਇਰੈਕਟਲੀ ਕੰਟੈਕਟ ਕਰ ਸਕਦੇ ਹੋ।
ਤੁਸੀਂ ਵਧੇਰੇ ਅਪਡੇਟ ਲਈ ਦੇਖਦੇ ਰਹੋ jagbani ਟੀਵੀ। ਕੈਮਰਾਮੈਨ ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।